ਹੋਰ ਆ ਵੀ ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਆਰਤੀ ਬਿੰਦਰਾ, ਜੀਰਾ ਲੈਬੋਰਟਰੀ ਰਿਸਰਚ ਸੈਂਟਰ ਤੋਂ। ਅ, ਸ਼੍ਰੀ ਰਾਮ ਜੀ ਦੇ ਅਯੋਧਿਆ ਵਿਰਾਜਮਾਨ ਹੋਣ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ, ਅ, ਜਿਹਦੇ ਵਿੱਚ ਅਸੀਂ ਅ, ਲੰਗਰ ਲਾਇਆ ਆ ਅ, ਸ਼੍ਰੀ ਰਾਮ ਜੀ ਦੇ ਨਾਮ ਦਾ, ਤੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਸਾਰੇ ਦੇਸ਼ ਨੂੰ ਜਾਤ ਪਾਤ, ਧਰਮ, ਜਾਤੀ ਸਭ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਜਾਣੇ ਅ, ਇੱਕ ਇਕਜੁੱਟ ਹੋ ਕੇ ਸ਼੍ਰੀ ਰਾਮ ਜੀ ਦਾ ਅਸੀਂ ਸਾਰਿਆਂ ਨੇ ਸਵਾਗਤ ਕੀਤਾ ਆ, ਤੇ ਬਾਈ ਅ, ਜਨਵਰੀ ਨੂੰ ਅ, ਸਾਰਿਆਂ ਨੇ ਰਲ ਕੇ ਇੱਕ ਹੋਰ ਦੀਵਾਲੀ ਮਨਾਈ ਆ, ਤੇ ਸਾਨੂੰ ਸਾਰਿਆਂ ਨੂੰ ਇਹ ਅਹਿਸਾਸ ਹੋਇਆ ਕਿ ਵਾਕਈ ਸ਼੍ਰੀ ਰਾਮ ਜੀ ਜਦੋਂ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ, ਉਹੀ ਫੀਲਿੰਗ ਸਾਨੂੰ ਅ, ਉਸ ਦਿਨ ਆਈ ਆ। ਤੇ ਮੈਨੂੰ ਇੱਦਾਂ ਲੱਗ ਰਿਹਾ ਕਿ ਵਾਕਈ ਇਹ ਭਜਨ ਜਿਹੜਾ ਅੱਜ ਤੋਂ ਕਿੰਨੇ ਸਾਲ ਪਹਿਲੇ ਮੈਂ ਸੁਣਿਆ ਸੀ, ਅ, ਪਾਇਓ ਜੀ ਮੈਨੇ ਰਾਮ ਰਤਨ ਧਨ ਪਾਇਓ, ਤੇ ਇਹ ਵਾਕਈ ਪ੍ਰੂਵ ਹੋ ਗਿਆ ਵਾ, ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ।
ਆਜੋ ਅੱਗੇ ਆ ਜਾਓ।
ਸਾਰੇ ਜੀਰਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਮੈਂ ਵੀ ਆ ਜਾ ਉੱਧਰ।
ਮੈਂ ਸਾਰਿਆਂ ਨੂੰ, ਸਾਰੇ ਜਾਣਿਆਂ ਨੂੰ ਇਹ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣੇ ਅ, ਦਸਾਂ ਨੌਹਾਂ ਦੀ ਕਮਾਈਆਂ ਵਿੱਚੋਂ ਆਪਾਂ ਜਿਵੇਂ ਕਹਿੰਦੇ ਹਾਂ ਕਿ ਸਾਨੂੰ ਦਸਵੰਧ ਕੱਢਣਾ ਚਾਹੀਦਾ ਆ, ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰ ਕਰਦੀ ਹਾਂ ਕਿ ਪਲੀਜ਼ ਇਹ ਜਿਹੜੀ ਮੁਹਿੰਮ ਹੈ ਸਾਰੇ ਪਾਸੇ ਸ਼ੁਰੂ ਕੀਤੀ ਜਾਵੇ, ਦਸਵੰਧ ਕੱਢਿਆ ਜਾਵੇ ਪਰਮਾਤਮਾ ਦੇ ਨਾਮ ਦਾ। ਕੁਛ ਨਾ ਕੁਛ ਦਾਨ ਪੁੰਨ ਜੇ ਉਹਦੇ ਤੋਂ ਲੈ ਕੇ ਹੀ ਅਸੀਂ ਉਹਨੂੰ ਅਰਪਣ ਕਰਾਂਗੇ ਤੇ ਇਹਦੇ ਵਿੱਚ ਸਾਡੀ ਵਡਿਆਈ ਆ। ਤੇ ਮੇਰੇ ਸਾਰਿਆਂ ਵੱਲੋਂ, ਅ, ਮੇਰੇ ਮੇਰੀ ਫੈਮਿਲੀ, ਮੇਰੇ ਸਾਰੇ ਫਰੈਂਡਸ, ਸਾਰਿਆਂ ਵੱਲੋਂ ਇਹੀ ਰਿਕੁਐਸਟ ਆ ਸਾਰਿਆਂ ਨੂੰ ਕਿ ਇਹ ਨੇਕ ਕੰਮ ਜ਼ਰੂਰ ਕੀਤਾ ਜਾਵੇ, ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
ਜੈ।